ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਸਿੰਘ ਭਗਤ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਨਵੇਂ ਸਾਲ ਦੇ ਵਿੱਚ ਔਰਤਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਪੂਰਾ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ-ਨਿਰਦੇਸ਼ਾਂ ਤੇ ਸਾਰੇ ਮੰਤਰੀਆਂ ਦੀ ਡਿਊਟੀ ਲੱਗੀ ਹੋਈ ਹੈ ਕਿ ਉਹ ਸਾਰੇ ਹੀ ਧਰਮਾਂ ਦੇ ਡੇਰਿਆਂ ਤੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਹਨ ਅਤੇ ਉਹਨਾਂ ਦਾ ਹੱਲ ਕਰ ਰਹੇ ਹਨ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਹੱਲ ਕੀਤਾ ਜਾਵੇਗਾ ਦੱਸਦੀ ਕਿ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਪਗਤ ਕ੍ਰਿਸਮਸ ਦੇ ਦਿਹਾੜੇ ਮੌਕੇ ਦਾ ਓਪਨ ਡੋਰ ਚਰਚ ਖੋਜੀਵਾਲ ਵਿਖੇ ਕਰਵਾਏ ਜਾ ਰਹੇ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਪਹੁੰਚੇ ਸਨ ਤਾਂ ਇਸ ਦੌਰਾਨ ਇਸ ਸਮਾਗਮ ਦੇ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਅਤੇ ਆਮ ਆਦਮੀ ਪਾਰਟੀ ਦੇ ਹੋਰ ਆਗੂਆਂ ਨੇ ਵੀ ਸ਼ਿਰਕਤ ਕੀਤੀ ਅੱਜ ਸਾਰੀ ਦੁਨੀਆ ਦੇ ਵਿੱਚ ਜੋ ਕ੍ਰਿਸਮਸ ਡੇਜ਼ ਆ ਮਨਾਇਆ ਜਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਅੱਜ ਦੇ ਦਿਨ ਪ੍ਰਗਟ ਹੋਇਸੀ ਅਸੇਸ ਨੂੰ ਬੜਾ ਦਿਨ ਗਨਵੀ ਆਖਦੇ ਹਾਂ ਸੋ ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ-ਇਥੇ ਵੀ ਪ੍ਰਭੂ ਯਿਸੂ ਦੇ ਪੈਰੋਕਾਰ ਨੇ ਅੱਜ ਦਾ ਦਿਨ ਬੜੀ ਤੋਂਕਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਅੱਜ ਉਸ ਦੇ ਤਹਿਤ ਮੈਂ ਖੋਜੇ ਵਾਲ ਆਏ ਹਾਂ ਗੁਰੂ ਮਾਰੀ ਦਰਸ਼ਨ ਕਰਨ ਵਾਸਤੇ ਸਾਥੀ ਪ੍ਰਭੂ ਯਿਸੂ ਮਸੀਹ ਦੀ ਦੁਨੀਆ ਤੇ ਆਏ ਉਸ ਲੋਨ ਨੇ ਜੋ ਦੁਨੀਆ ਦੇ ਉੱਪਰ ਉੱਚ ਨੀਚ ਦਾ ਬਹੁਤ ਦੁੱਖਾਂ ਦਾ ਜੀਵਨ ਬਤੀਤ ਕਰੇ ਸਨ ਉਹਨਾਂ ਦੇ ਉਦਾਰ ਲਈ ਉਸ ਦੁਨੀਆ ਤਿਆਰ ਸਨ ਔਰ ਜਦੋਂ ਉਹਨਾਂ ਨੇ ਆ ਕੇ ਆਪਣਾ ਜੀਵਨ ਜੋ ਬਤੀਤ ਕੀਤਾ ਦੂਜਿਆਂ ਦੀ ਪੜ੍ਹਾਈ ਲਈ ਮਨੁੱਖਤਾ ਦੀ ਸੇਵਾ ਲਈ ਔਰ ਦੂਜਿਆਂ ਨੂੰ ਅੱਛੇ ਰਸਤੇ ਲਾਂਦ ਵਾਸਤੇ ਉਹ ਦੁਨੀਆ ਤਿਆਰ ਸਨ ਅੱਜ ਦਾ ਜੋ ਅਸੀਂ ਦੇਖਿਆ ਜਾਏ ਅਗਰ ਉਹਨਾਂ ਹਮੇਸ਼ਾ ਇਨਸਾਨ ਨੂੰ ਦੂਜਿਆਂ ਨੂੰ ਮਾਫ ਕਰਨ ਦਾ ਜੋ ਹੈ ਅਗਰ ਕੋਈ ਮਾੜਾ ਕੰਮ ਕਰਦਾ ਹੈ ਉਸ ਨੂੰ ਮਾਫ ਕਰਨਾ ਔਰ ਉਹਨੂੰ ਅੱਛੇ ਰਾਹ ਦੇ ਉੱਪਰ ਲਾਉਣ ਦਾ ਸੰਦੇਸ਼ ਦਿੱਤਾ ਸੀ ਉਹਦੇ ਨਾਲ ਨਾਲ ਉਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੂੰ ਇਸ ਦੁਨੀਆ ਦੇ ਉੱਪਰ ਬਹੁਤ ਤਸੀਹੇ ਔਰ ਬਹੁਤ ਦੁੱਖ ਚੱਲਣੇ ਪਏ ਉਹਨਾਂ ਨੇ ਬਹੁਤ ਮੁਸੀਬਤਾਂ ਝੱਲੀਆਂ ਔਰ ਉਹਨਾਂ ਸੀ ਨਹੀਂ ਕੀਤੀ ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਜੋ ਲੋਕੀ ਕੰਮ ਕਰ ਰਹੇ ਨੇ ਇਹਨਾਂ ਨੂੰ ਪਤਾ ਨਹੀਂ ਹੈਗਾ ਇਸ ਕਰਕੇ ਉਹਨਾਂ ਨੇ ਕਿਹਾ ਪਰਮਾਤਮਾ ਇਹਨਾਂ ਨੂੰ ਮਾਫ ਕਰਨਾ ਇਹ ਨਹੀਂ ਜਾਣਦੇ ਕਿ ਸਿੱਕੀ ਕੀ ਕਰ ਰਿਹਾ ਕਿਉਂਕਿ ਜੋ ਵੀ ਅੱਛੇ ਇਨਸਾਨ ਨੂੰ ਪਰਤਾੜਤ ਕਰਦਾ ਹੈ ਉਹਨੂੰ ਹਮੇਸ਼ਾ ਮਾਫ ਕਰ ਦੇਣਾ ਚਾਹੀਦਾ ਹੈ ਤਾਂ ਕਿ ਉਹ ਅੱਛੇ ਰਾਹ 'ਤੇ ਲੱਗ ਸਕੇ ਸੋ ਅੱਜ ਦੇ ਦਿਨ ਦੇ ਪਰ ਇਹੋ ਸੁਦੇਸ਼ ਹੈ ਕਿ ਸਾਰੇ ਮਿਲ ਕੇ ਸਾਰੇ ਮੁਨਕਤਾਂ ਦੀ ਸੇਵਾ ਕਰੀਏ ਔਰ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸੰਦੇਸ਼ ਦਿੱਤਾ ਹੈ ਸਾਝੀ ਵਾਲਤਾ ਦਾ ਉਹਨੂੰ ਅਸੀਂ ਆਪਣੇ ਜੀਵਨ 'ਚ ਢਾਲੀਏ ਔਰ ਪਰਿਵਾਰ ਔਰ ਜੀਵਨ ਦਾ ਸਫਲ ਅਸੀਂ ਆਪਣਾ ਜੀਵਨ ਬਤੀਤ ਕਰੀਏ ਬਹੁਤ ਬਹੁਤ ਦਿਨਾਂ ਬਹੁਤ ਸਾਰੀਆਂ ਸਮੱਸਿਆਵਾਂ ਹਨ ਸਮੇਂ-ਸਮੇਂ ਤੇ ਪੇਚਾਉਂਦੇ ਨੇ ਸਰਕਾਰ ਕੀ ਸਰਕਾਰ ਉਹਨਾਂ ਦੇ ਹੱਲ ਵਾਸਤੇ ਕੀ ਕਰਦੀ ਹੈ ਆਲਰੇਡੀ ਪੰਜਾਬ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਕਿ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ ਤੁਸੀਂ ਦੇਖਿਆ ਉਹਨੇ ਕਿ ਪਿੱਛੇ 350 ਸਾਲਾਂ ਸਿੱਗੁਰਤੀ ਇੱਕ ਫਾਦੇ ਜਿਹੜਾ ਜੋ ਸ਼ਿਧੀ ਦਾੜਾ ਬਣਾਇਆ ਗਿਆ ਉਹਨਾਂ ਨੇ ਸਾਰਾ ਸਾਲ ਲਗਾਤਾਰ ਮਨਾਇਆ ਔਰ ਪਹਿਲੀ ਵਾਰ ਇਤਿਹਾਸ ਹੋਇਆ ਕਿ ਇੰਨਾ ਵੱਡੇ ਲੈਵਲ ਤੇ ਪੱਧਰ ਤੇ ਮਨਾਇਆ ਗਿਆ ਸੋ ਉਹਦੇ ਨਾਲ ਨਾਲ ਸਾਡੇ ਸਾਰੇ ਮਨਿਸਟਰ ਸਰਬਾਨ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਸਾਰਿਆਂ ਡੇਰਿਆਂ ਤੇ ਜਾ ਕੇ ਕਿਉਂਕਿ ਸਾਰਾ ਹੀ ਸਮਾਜ ਜੋ ਹੈ ਅਗਰ ਇਕੱਠਾ ਹੋਏਗਾ ਤਾਂ ਹੀ ਬਿਹਤਰੀ ਹੋਏਗੀ ਸੋ ਅਸੀਂ ਸਾਰਿਆਂ ਅਲੱਗ-ਅਲੱਗ ਧਰਮਾਂ ਦੇ ਉੱਪਰ ਡੇਰਿਆਂ ਤੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਹਾਂ ਉਹਨਾਂ ਦਾ ਹੱਲ ਵੀ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਜਿਵੇਂ ਹੋਰ ਇਹਨਾਂ ਦੇ ਜੋ ਹੈ ਜੋ ਮੁਸ਼ਕਲਾਂ ਆ ਰਹੀਆਂ ਨੇ ਉੰਦਾ ਵੀ ਹੱਲ ਕਰਾਂਗੇ ਕੋਈ ਰਾਜਪਤਰੀ ਸਮਾਗਮ ਹੋ ਰਿਹਾ ਰਾਜਪਤਰੀ ਸਮਾਗਮ ਇਸ ਦਿਨ ਮੈਂ ਨੂੰ ਇਹਦੇ ਬਾਰੇ ਕੋਈ ਫਿਲਹਾਲ ਜਾਣਕਾਰੀ ਨਹੀਂ ਮੈਂ ਹਾਂਜੀ ਹੋ ਰਿਹਾ ਹੈ 29 ਅਕਤੂਬਰ ਨੂੰ ਹਾਂ ਨਕਤੀ ਸੰਵਰ ਨੂੰ ਗੁਰਦਾਸਪੁਰ ਹੋ ਰਿਹਾ ਜਿਵੇਂ ਮੈਨੂੰ ਭਾਈ ਸਾਹਿਬ ਦੱਸਿਆ ਹੈਗਾ ਸੋ ਆਈ ਵਿਲ ਚੈੱਕ ਡੈਫੀਨਿਟਲੀ ਹੋਏਗਾ ਧਾਰਮਿਕ ਕਾਰਜਕ੍ਰਮ ਜੋ ਹੈ ਸਰਕਾਰ ਵੱਲੋਂ ਆ ਤੇ ਕਾਫੀ ਸਮੇਤ ਉਹ ਜਿਹੜੀਆਂ ਪੰਜਾਬ ਦੀ ਔਰਤਾਂ ਆ ਲਗੀ ਤਾ ਗਿਆ ਸੀਗਾ 1000 ਰੁਪਏ ਦਾ ਤੇ ਮੋੜੇ ਸਾਲ ਵੀ ਖਤੂਨ ਜਾ ਰਿਹਾ ਵਾ ਕਹਾਂ 2027 ਦੀ ਇਲੈਕਸ਼ਨ ਵੀ ਆ ਜਿਹੜੀਆਂ ਤੇ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਲਾਨ ਹੋ ਜੇਗਾ ਛੇਤੀ 1000 ਰੁਪਏ ਅੱਜ ਸੀ ਜੋ ਹੈ ਇੱਕ ਬਹੁਤ ਹੀ ਪਵਿੱਤਰ ਤਿਹਾੜੀ ਪਵਿੱਤਰ ਦਿਹਾੜੇ ਦੇ ਨੂੰ ਮਨਾਣ ਲਈ ਆਏ ਹੈਗੇ ਆ ਉਹਦੇ ਨਾਲ ਨਾਲ ਤੁਸੀਂ ਦੇਖੋ ਕਿ ਅੱਜ ਮੈਂ ਜਿੱਥੇ ਵੀ ਗਿਆ ਆ ਵਾਂ ਬਹੁਤ ਸਾਰੀ ਸੰਖਿਆ ਜਿਹੜੇ ਪਰੋਕਾਰ ਹੈਗੇ ਨੇ ਪ੍ਰਭੂ ਜੀ ਸੁਮਤ ਨੇ ਮਨਨ ਵਾਲੇ ਬੜੀ ਭਾਰੀ ਸੰਖਿਆ ਚ ਸਭ ਜਗ੍ਹਾ ਹਿੱਸਾ ਲੈ ਰਹੇ ਨੇ ਬਾਕੀ ਜਿਹੜੀ ਗੱਲ ਕੀਤੀ ਹੈਗੀ ਹੈ ਪਹਿਨਾ ਵਾਸਤੇ ਜੋ 1000 ਰੁਪਏ ਦੀ ਉਹ ਵੀ ਮਾਨ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਨੇ ਮੁਕੰਦੀ ਪੰਜਾਬ ਕਿ ਅਸੀਂ ਆਉਣ ਵਾਲੇ ਸਾਲ ਦੇ ਚੜ੍ਹਦੇ ਅਸੀਂ ਜਰਾਏ ਦਾ ਉਹਦੀ ਪ੍ਰਬੰਧਨ ਕਰਕੇ ਇਸ ਬਜਟ ਚ ਰੱਖਾਂਗੇ ਔਰ ਸਾਰੀਆਂ ਪਹਿਣਾ ਜਿਨ੍ਹਾਂ ਦਾ ਹੱਕ ਬੰਦੇ ਆ ਉਹਨਾਂ ਨੂੰ ਦਿੱਤਾ ਜਾਏਗਾ ਥੈਂਕ ਯੂ